ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕ ਖਾਸ ਮਕਸਦ ਹੈ ਕਿ ਇਹ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਇੱਕ ਪ੍ਰੈਸ ਕਾਨਫਰੰਸ ਸੁਣ ਕੇ ਹਟਿਆ, ਜਿਹੜੀ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ Raghbir Singh ਜੀ, ਜੋ ਮੌਜੂਦਾ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਡਿਊਟੀ ਨਿਭਾ ਰਹੇ ਨੇ, ਭਾਵੇਂ ਕਿ ਉਹ ਅੱਜ ਕੁਝ ਦਿਨਾਂ ਤੋਂ ਛੁੱਟੀਆਂ ਤੇ ਨੇ, ਪਰੰਤੂ ਉਹ ਸਤਿਕਾਰਤ ਅਹੁਦਿਆਂ ਤੇ ਰਹਿ ਚੁੱਕੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ। ਤੇ ਉਹਨਾਂ ਦੇ ਜਿਹੜੇ ਬੋਲ ਸੀ ਉਹਦੇ ਅੰਦਰ ਕੁਝ ਦਰਦ ਸੀ, ਕੁਝ ਹੂਕ ਸੀ, ਉਹ ਸੰਗਤ ਨਾਲ ਮੈਂ ਵੀ ਸਾਂਝੀ ਕਰਨਾ ਚਾਹੁੰਦਾ ਕਿ ਬਹੁਤ ਦੇਰ ਲਾਤੀ, ਪਰ ਉਹਨਾਂ ਨੇ ਇੱਕ ਕਹਾਵਤ ਜਿਹੜੀ ਸੀ ਉਹਨੂੰ ਸੱਚ ਕਰਕੇ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਰ ਆਏ ਦਰੁਸਤ ਆਏ। ਜਿਹੜੀ ਉਹਨਾਂ ਨੇ ਇੱਕ ਗੱਲ ਪ੍ਰੈਸ ਕਾਨਫਰੰਸ ਕਹੀ ਕਿ ਕੁਝ ਲੋਕ ਕਹਿੰਦੇ ਸਨ ਕਿ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਹੋਏ ਨੇ, ਉਹ ਅਸੀਂ ਲੋਕ ਸਾਂ ਜਿਹੜੇ ਇਹਨਾਂ ਸਤਿਕਾਰਤ ਪਦਵੀਆਂ ਤੇ ਬੈਠੇ ਲੋਕਾਂ ਨੂੰ ਇਹ ਸਵਾਲ ਕਰਦੇ ਰਹੇ ਹਾਂ ਕਿ ਤੁਸੀਂ ਬੋਲਦੇ ਨਹੀਂ। ਬਹੁਤ ਚੰਗਾ ਲੱਗਾ। ਉਹਨਾਂ ਨੇ ਬਾਤ ਤਰਤੀਬ 328 ਸਰੂਪਾਂ ਬਾਰੇ ਵੀ ਗੱਲ ਕੀਤੀ ਕਿ ਕਿੱਥੇ ਨੇ, ਬਹਿਬਲ ਗੋਲੀਕਾਂਡ ਦੀ ਗੱਲ ਕੀਤੀ, ਕੋਟਕਪੂਰਾ ਗੋਲੀਕਾਂਡ ਦੀ ਗੱਲ ਕੀਤੀ, ਬਰਗਾੜੀ ਬੇਅਦਬੀ ਦੀ ਗੱਲ ਕੀਤੀ। ਤੇ ਇੱਕ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਮੈਨੂੰ ਪਿਛਲੇ ਦਿਨੀ ਕਿਹਾ ਗਿਆ ਸੀਗਾ ਕਿ ਤਰਨ ਤਾਰਨ ਦੀਆਂ ਵੋਟਾਂ 'ਚ ਤੁਸੀਂ ਬਾਦਲ ਪਰਿਵਾਰ ਦੀ ਸਪੋਰਟ ਵਿੱਚ ਬੋਲੋ। ਇਹ ਜਿਹੜਾ ਉਹਨਾਂ ਨੇ ਦਰਦ ਰੱਖਿਆ, ਪੀੜਾ ਰੱਖੀ ਹੈ, ਤੇ ਜਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਤੇ ਸ਼੍ਰੋਮਣੀ ਕਮੇਟੀ ਵਿੱਚ ਆਏ ਨਿਘਾਰ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਆਏ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਜ਼ਮੀਨਾਂ ਦੀ ਵਿਕਰੀ ਹੋ ਰਹੀ ਹੈ, ਚਾਹੇ ਉਹ ਅੰਬ ਸਾਹਿਬ ਦੇ ਨੇੜੇ ਜ਼ਮੀਨ ਹੋਵੇ, ਚਾਹੇ ਭੱਠਾ ਸਾਹਿਬ ਦੀ ਜ਼ਮੀਨ ਹੋਵੇ ਤੇ ਚਾਹੇ ਹੋਰ ਕਈ ਥਾਵਾਂ ਦੇ ਉੱਤੇ। ਇਹ ਜਿਹੜੀ ਉਹਨਾਂ ਦੀ ਚਿੰਤਾ ਆ ਉਹ ਵਾਜਬ ਆ। ਇਸ ਚਿੰਤਾ ਨੂੰ ਪਹਿਲਾਂ ਸਿੰਘ ਸਾਹਿਬ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ, ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਸਰਦਾਰ ਸਿਮਰਜੀਤ ਸਿੰਘ ਮਾਨ ਤੇ ਹੋਰ ਸਾਡੇ ਵਰਗੀਆਂ ਜਥੇਬੰਦੀਆਂ ਅਕਸਰ ਇਹ ਗੱਲ ਕਰਦੀਆਂ ਰਹੀਆਂ, ਪਰੰਤੂ ਅਹੁਦਿਆਂ ਦੇ ਉੱਤੇ ਵਿਰਾਜਮਾਨ ਲੋਕਾਂ ਨੇ ਕਦੇ ਇਹ ਗੱਲ ਨਹੀਂ ਸੀ ਕੀਤੀ। ਅੱਜ ਇਹ ਗੱਲ ਉੱਤੇ ਹੋਰ ਇੱਕ ਵੱਡੀ ਮੋਹਰ ਲੱਗੀ ਆ, ਕਿਉਂਕਿ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ ਇਹ ਬੋਲਣਾ ਸਾਰਾ ਕੁਝ, ਤਾਂ ਇਹ ਸੱਚ ਦੇ ਬਹੁਤ ਜ਼ਿਆਦਾ ਨੇੜੇ ਹੋ ਗਈ ਗੱਲ।
ਹੁਣ ਮੈਂ ਇਸ ਵੀਡੀਓ ਰਾਹੀਂ ਸਿੰਘ ਸਾਹਿਬ ਜੀ ਆਪ ਜੀ ਨੂੰ ਬੇਨਤੀ ਕਰਦਾ ਕਿ ਸਾਡੇ ਕਈ ਤਰ੍ਹਾਂ ਦੇ ਵਖਰੇਵੇਂ, ਕਈ ਤਰ੍ਹਾਂ ਦੀਆਂ ਮਟਮਟਾਵ ਸੀ, ਪਰੰਤੂ ਜਦੋਂ ਅੱਜ ਤੁਸੀਂ ਸੱਚ ਤੇ ਪਹਿਰਾ ਦਿੱਤਾ, ਸੱਚ ਦੀ ਗੱਲ ਕੀਤੀ ਆ, ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸੰਪੂਰਨ ਤੌਰ ਤੇ ਤੁਹਾਡੇ ਨਾਲ ਖੜੇ ਹਾਂ। ਤੁਸੀਂ ਜੋ ਸਰਬੱਤ ਖਾਲਸੇ ਦੀ ਗੱਲ ਕੀਤੀ, ਇਕੱਲੀ ਪ੍ਰੈਸ ਕਾਨਫਰੰਸ ਤੱਕ ਸੀਮਤ ਨਾ ਰੱਖਿਓ, ਇਹਨੂੰ ਅੱਗੇ ਲੈ ਕੇ ਜਾਇਓ। ਦੂਜੀ ਗੱਲ, ਜਿਹੜੀ 328 ਸਰੂਪਾਂ ਦੀ ਬਾਬਤ ਸਿੱਟ ਬਣੀ ਹੋਈ ਆ ਤੇ ਸਰਕਾਰਾਂ ਕਹਿੰਦੀਆਂ ਅਸੀਂ ਇਹਦੇ ਤੇ ਘੋਖ ਕਰਨੀ ਆ, ਅਸੀਂ ਪੜਤਾਲ ਕਰਨੀ ਆ, ਹੁਣ ਬਹੁਤ ਕੁਝ ਸਾਹਮਣੇ ਆ ਗਿਆ। ਹੁਣ ਸਰਕਾਰਾਂ ਨੂੰ ਵੀ ਬਿਨਾਂ ਕਿਸੇ ਦੇਰੀ ਕੀਤਿਆਂ ਹੋਇਆਂ ਜਿੰਨੇ ਘਪਲੇ ਹੋਏ ਅੱਜ ਤੱਕ ਉਹਦਾ ਸੂਮੋਟੋ ਲੈਂਦਿਆਂ ਹੋਇਆਂ ਸਿੱਖ ਸੰਗਤ ਦੇ ਸਾਹਮਣੇ ਜਿਹੜਾ ਸੱਚ ਆ ਉਹ ਰੱਖਣਾ ਚਾਹੀਦਾ। ਕਿਉਂਕਿ ਇੱਥੇ ਅੰਬ ਸਾਹਿਬ ਦੀ ਜ਼ਮੀਨ ਦੀ ਮੈਂ ਗੱਲ ਕਰਾਂ ਤੇ ਬਾਕੀਆਂ ਤੇ ਪੰਛੀਆਂ ਤੇ ਪਰਚੇ ਕਰ ਦਿੱਤੇ ਆ, ਮੈਨੇਜਰ ਤੇ ਕਰਤਾ, ਖਰੀਦਦਾਰ ਤੇ ਕਰਤਾ, ਗਵਾਹ ਤੇ ਕਰਤਾ, ਨੰਬਰਦਾਰ ਤੇ ਕਰਤਾ, ਪਰੰਤੂ ਜਿਹਨੇ ਅਪਰੂਵਲ ਦਿੱਤੀ ਆ ਪ੍ਰਤਾਪ ਸਿੰਘ, ਉਹ ਖੁੱਲਾ ਤੁਰਿਆ ਫਿਰਦਾ। ਇਵੇਂ ਦੇ ਹੋਰ ਕਈ ਮਹਿਤੇ ਵਰਗੇ ਹੋਰ ਕਈ ਜਿਹੜੇ ਵੱਡੇ ਮਗਰਮੱਛ ਆ, ਇਹਦੀ ਪੂਰਨ ਤੌਰ ਤੇ ਇਨਵੈਸਟੀਗੇਸ਼ਨ ਕਰਨ ਦੀ ਲੋੜ ਆ। ਤੇ ਹੁਣ ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਸੁਹਿਰਦ ਹੋ ਕੇ ਤੇ ਮਾਨਯੋਗ ਸਿੰਘ ਸਾਹਿਬ ਗਿਆਨੀ Raghbir Singh ਹੁਣਾਂ ਨੂੰ ਵੀ ਇਹ ਬੇਨਤੀ ਹੈ ਕਿ ਤੁਸੀਂ ਇਹਦਾ ਕੋਈ ਬੰਨ ਨੂੰ ਬੰਨਿਓ, ਪੰਥ ਤੁਹਾਡੇ ਨਾਲ ਖੜੇਗਾ। ਆਓ, ਜਿਹੜੀ ਤੁਸੀਂ ਕਿਹਾ ਵੀ ਰਲ ਮਿਲ ਖੜ ਤੁਰ ਪੰਥ ਬਚਾਉਣ ਦੀ ਗੱਲ, ਉਹ ਆਪਾਂ ਸਾਰੇ ਇਕੱਤਰ ਹੋ ਕੇ ਕਰੀਏ ਤੇ ਜਿਹੜੀਆਂ ਸਰਕਾਰਾਂ ਵਾ ਉਹ ਬਿਆਨਬਾਜ਼ੀ ਤੱਕ ਸੀਮਤ ਨਾ ਰਹਿਣ। ਹੁਣ ਇਹਦੇ ਤੇ ਸੂਮੋਟੋ ਲੈਂਦਿਆਂ ਹੋਇਆਂ ਇਨਕੁਆਰੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਹੈੱਡ ਗ੍ਰੰਥੀ ਸਾਹਿਬ ਦਾ ਬੋਲਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਸੋ ਆਸ ਕਰਦਾ ਵਾਂ ਕਿ ਸਾਰੇ ਤੁਸੀਂ ਸਿੰਘ ਸਾਹਿਬ ਦੀ ਦਰਦ ਨੂੰ, ਹੂਕ ਨੂੰ, ਪੀੜਾ ਨੂੰ ਸਮਝਦੇ ਹੋਏ ਆਪਾਂ ਇਕੱਠੇ ਵੀ ਹੋਈਏ ਤੇ ਸਰਕਾਰਾਂ ਤੇ ਦਬਾਅ ਪਾ ਕੇ ਇਹ ਜਿਹੜੀਆਂ ਗੱਲਾਂ, ਜਿਹੜੀ ਜਿੰਨੀਆਂ ਦੁਸ਼ਵਾਰੀਆਂ, ਜਿੰਨੀ ਕੌਮ ਦੀ ਨੀਵੇਂ ਪੱਧਰ ਦੀ ਗੱਲ ਹੋ ਰਹੀ ਆ, ਜਿੰਨਾ ਕੌਮ ਨੂੰ ਨੀਵੇਂ ਪੱਧਰ ਵੱਲ ਸਿੱਟਿਆ ਜਾ ਰਿਹਾ, ਕੌਮ ਦੀ ਬਦਨਾਮੀ ਹੋ ਰਹੀ ਆ, ਪੰਥ ਦੀ ਹੀਣਤਾ ਹੋ ਰਹੀ ਆ, ਇਹ ਘਪਲਿਆਂ ਤੇ ਇਹ ਜਿਹੜੀਆਂ ਆਪ ਹੁਦਰੀਆਂ ਕਰਕੇ, ਉਹਨੂੰ ਨੱਥ ਪਾਉਣ ਦਾ ਇੱਕੋ ਇੱਕ ਤਰੀਕਾ ਆ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਛਾਏ। ਬਹੁਤ ਚੰਗਾ ਲੱਗਿਆ ਤੇ ਬਹੁਤ ਦੁੱਖ ਵੀ ਹੋਇਆ। ਦੁੱਖ ਇਹ ਹੋਇਆ ਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ ਨੂੰ ਆਪਣਾ ਦਰਦ ਪ੍ਰੈਸ ਮੂਹਰੇ ਰੱਖਣਾ ਪਿਆ। ਇੱਥੋਂ ਸਾਬਤ ਹੁੰਦਾ ਕਿ ਉਹ ਜਿਹੜਾ ਮੌਜੂਦਾ ਉੱਥੇ ਪ੍ਰਬੰਧ ਆ, ਉਹਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਉਹਨੂੰ ਰਿਸਪੈਕਟਡ ਅਹੁਦਿਆਂ ਦੀ ਵੀ ਪਰਵਾਹ ਨਹੀਂ ਹੈਗੀ, ਰਿਸਪੈਕਟਡ ਪਦਵੀਆਂ ਦੀ ਵੀ ਪਰਵਾਹ ਨਹੀਂ ਹੈਗੀ, ਉਹਨਾਂ ਦੇ ਮਨ ਤੇ ਕੀ ਬੀਤਦੀ ਹੋਵੇ। ਕਿਉਂਕਿ ਇਹ ਹੀ ਹੂਕ 2015 ਚ ਪੰਜ ਪਿਆਰੇ ਸਾਹਿਬਾਨ ਨੇ ਕੀਤੀ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ। ਹੋ ਸਕਦਾ ਕੱਲ ਜਾਂ ਪਰਸੋਂ ਦੀਆਂ ਕੋਈ ਮੀਟਿੰਗਾਂ ਕਰਕੇ ਗਿਆਨੀ ਜੀ ਨੂੰ ਵੀ ਇਹ ਕਰ ਦੇਣ, ਪਰੰਤੂ ਕੌਮ ਨੂੰ ਅੱਜ ਉਹਨਾਂ ਦੇ ਨਾਲ ਖੜਨਾ ਚਾਹੀਦਾ। ਮੈਂ ਇਸ ਵੀਡੀਓ ਰਾਹੀਂ ਵਿਸ਼ਵਾਸ ਦਿਵਾਉਣਾ ਕਿ ਸਿੰਘ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਹਾਂ, ਜਿੱਥੇ ਆਵਾਜ਼ ਮਾਰੋਗੇ ਪੰਥ ਦੇ ਭਲੇ ਲਈ। ਜੇ ਕਿਤੇ ਇੱਕ ਪਰਿਵਾਰ ਨੂੰ ਫਾਇਦਾ ਦੇਣ ਦੀ ਗੱਲ ਕਰੋਗੇ ਫੇਰ ਨਹੀਂ। ਤੇ ਸਾਨੂੰ ਸਾਰਿਆਂ ਨੂੰ ਇਹ ਇਕੱਠੇ ਹੋ ਕੇ ਇਹਦਾ ਬੰਨ ਨੂੰ ਬੰਨਣਾ ਚਾਹੀਦਾ। ਤੇ ਸਰਕਾਰਾਂ ਨੂੰ ਮੈਂ ਦੁਬਾਰਾ ਦੁਬਾਰਾ ਬੇਨਤੀ ਕਰਦਾ ਕਿ ਹੁਣ ਸਰਕਾਰਾਂ ਸੂਮੋਟੋ ਲੈਣ ਤੇ ਜਿਹੜੇ ਜਿਹੜੇ ਘਪਲੇ ਜਿਹੜੇ ਜਿਹੜੇ ਲੋਕਾਂ ਨੇ ਕੀਤੇ ਆ ਉਹਨਾਂ ਨੂੰ, ਕਿਉਂਕਿ ਸਿੱਟ ਬਣੀ ਹੋਈ ਆ, 328 ਸਰੂਪਾਂ ਵਾਲੀ ਗੱਲ, ਬਹਿਬਲ ਗੋਲੀਕਾਂਡ ਦਾ ਚਲਾਨ ਹਜੇ ਅਧੂਰਾ ਪਿਆ, ਹੁਣ ਕੋਈ ਹੋਰ ਕੁਝ ਰਹਿ ਨਹੀਂ ਜਾਂਦਾ। ਜਦੋਂ ਸਿੰਘ ਸਾਹਿਬ ਨੇ ਇੰਨਾ ਕੁਝ ਬੋਲ ਦਿੱਤਾ ਤੇ ਹੁਣ ਸੁਹਿਰਦਤਾ ਦੇ ਨਾਲ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨ ਦੀ ਲੋੜ ਆ, ਤਾਂ ਕਿ ਦੋਸ਼ੀ ਜਿਹੜੇ ਆ ਉਹ ਬਚ ਨਾ ਸਕਣ। ਦੋਸ਼ੀਆਂ ਦੇ ਜਿਹੜੇ ਨਕਾਬ ਚਿਹਰਿਆਂ ਦੇ ਉੱਤੇ ਸਿੱਖੀ ਦੇ ਨਕਾਬ ਪਏ ਹੋਏ ਆ, ਨੰਗੇ ਹੋਣੇ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।